ਪੰਜਾਬ ਪੁਲਿਸ ਨੇ 2025 ਦੇ ਵਿੱਚ ਸਟੇਟ ਦੇ ਵਿੱਚ ਪੀਸ ਤੇ ਹਾਰਮਨੀ ਬਣਾ ਕੇ ਰੱਖੀ ਸਾਰੇ 12 ਟੈਰਰ ਇਨਸੀਡੈਂਟਸ ਜਿਹੜੇ ਸਾਲ ਦੇ ਦੌਰਾਨ ਹੋਏ ਉਹਨਾਂ ਨੂੰ ਟਰੇਸ ਕੀਤਾ ਗਿਆ ਤੇ ਪ੍ਰੋਐਕਟਿਵ ਮੈਨਰ ਦੇ ਵਿੱਚ ਆਈਐਸਆਈ ਸਪான்ਸਰਡ ਟੈਰਰ ਮੋਡਿਊਲਸ ਨੂੰ ਬਸਟ ਕੀਤਾ ਗਿਆ ਜੁਧ ਨਸ਼ਾ ਵਿਰੁੱਧ ਦੇ ਅੰਤਰਗਤ 30000 ਤੋਂ ਵੱਧ ਐਫਆਈਆਰ ਅਰਜ ਹੋਈਆਂ ਤੇ ਤਕਰੀਬਨ 40000 ਅਰੇਸਟਾ ਹੋਈਆਂ 2000 ਕਿਲੋ ਦੀ ਹੀਰੋਇਨ ਰਿਕਵਰੀ ਪੰਜਾਬ ਦੀ ਜਿਹੜੀ ਇੰਡੀਆ ਦੀ 2/3ਸ ਆਫ ਰਿਕਵਰੀ ਵਾਸ ਡਨ ਇਨ ਪੰਜਾਬ ਸਟੇਟ ਤੇ ਪੰਜਾਬ ਦੀ ਕਨਵਿਕਸ਼ਨ ਰੇਟ ਅੰਡਰ ਐਨਡੀਪੀਐਸ ਐਕਟ ਵਾਸ 88% ਪੰਜਾਬ ਨੇ ਸੇਫ ਪੰਜਾਬ ਦੇ 10000 ਤੋਂ ਬਾਅਦ ਐਫਆਈਆਰਸ ਦਰਜ ਹੋਈਆਂ 416 ਗੈਂਗਸਟਰ ਮੋਡਿਊਸ ਬਸਟ ਕਰਕੇ 992 ਗੈਂਗਸਟਰਸ ਅਰੈਸਟ ਹੋਏ देयर हैज बीन ਅ ਫਾਲ ਇਨ ਆਲਮੋਸਟ ਆਲ ਹੈਡਸ ਆਫ ਕ੍ਰਾਈਮ ਮਰਡਰ 8.7% ਕਿਡਨਾਪਿੰਗ 10.6% ਸਨੈਚਿੰਗ 19% ਤੇ ਥੈਫਟ 34% ਸਾਈਬਰ ਫਰਾਡ ਦੇ ਵਿੱਚ ਜਿਹੜਾ ਲੀਨ ਅਮਾਉਂਟ ਹੈਗਾ ਉਹ 80 ਕਰੋੜ ਦਾ 19% ਜਿਹੜਾ ਕੰਟਰੀ ਦੇ ਵਿੱਚ ਪੰਜਾਬ ਦੀ ਰੈਂਕਿੰਗ 4ਥ ਹੈਗੀ ਅ ਇਨ ਦੀ ਆਫਟਰ ਮੈਥ ਆਫ ਆਪਰੇਸ਼ਨ ਸਿੰਦੂਰ ਚੈਲੈਂਜਿੰਗ ਇੰਟਰਨਲ ਸਿਕਿਉਰਿਟੀ এনवायरमेंट ਦੇ ਬਾਵਜੂਦ ਪੰਜਾਬ ਪੁਲਿਸ ਨੇ 2025 ਦੇ ਵਿੱਚ ਸੂਬੇ ਦੇ ਵਿੱਚ ਅਮਨ ਤੇ ਸ਼ਾਂਤੀ ਬਣਾ ਕੇ ਰੱਖੀ ਤੇ ਟ੍ਰੈਮੈਂਡਸ ਪ੍ਰੈਸ਼ਰ ਆਫ ਆਈਐਸਆਈ ਫ্রম ਅਕ੍ਰੋਸ ਦਾ ਬਾਰਡਰ ਵਾਸ ਮੈਟ ਸਕਸੈਸਫੁਲੀ ਬਾਈ ਪ੍ਰੋਐਕਟਿਵ ਬਸਟਿੰਗ ਆਫ ਟਰੋਰ ਮੋਡਿਊਲਸ ਸਾਲ ਦੇ ਵਿੱਚ 19 ਟਰੋਰ ਮੋਡਿਊਲਸ ਬਸਟ ਕੀਤੇ ਗਏ 131 ਪਰਸਨਸ ਅਰੈਸਟ ਹੋਏ ਰਿਕਵਰੀ ਆਫ 9 ਰਾਈਫਲਸ 188 ਰਿਵੋਲਵਰਸ 12 ਆਈਈਡੀਜ਼ 11.62 ਕਿਲੋਗ੍ਰਾਮ ਆਰਡੀਐਕਸ 54 ਹੈਂਡ ਗ੍ਰੇਨੇਡਸ 32 ਡਟੋਨੇਟਰਸ 4 ਰਾਕਟ ਪ੍ਰੋਪਰਪਰਟੀ ਗ੍ਰੇਨੇਡਸ ਦੋ ਟਾਈਮਰ ਸਵਿਚਸ 3 ਇਨ ਵਾਕੀ ਟੋਕੀ ਤੇ 8 ਰਿਮੋਟ ਕੰਟਰੋਲ ਡਿਵਾਈਸਸ ਰਿਕਵਰ ਕੀਤੀਆਂ ਗਈਆਂ ਜੋ ਕਿ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਸਰਕਾਰ ਦਾ ਬੇਹੱਦ ਸਕਸੈਸਫੁਲ ਕੈਂਪੇਨ ਅਗੇਂਸਟ ਡਰੱਗਸ ਚੱਲ ਰਿਹਾ ਹੈਗਾ ਉਸ ਦੇ ਵਿੱਚ 29784 ਐਫਆਈਆਰਾਂ ਦਰਜ ਹੋਈਆਂ ਤੇ 39867 ਪਰਸਨਸ ਹੈਵ ਬੀਨ ਅਰੈਸਟਿਡ रिकवरी 2021 केजी हेवेन 26 केजी आइस 698 केजी ओपियम 35000 केजी पॉपी हस्क 55.78 लाख पिल्स कैप्सूल ते 16.8 करोड़ ड्रग मनी रिकवर ਹੋਇਆ ਹੈ ਕਨਵੈਕਸ਼ਨ ਰੇਟ ਪੰਜਾਬ ਦੀ 88% ਤੇ ਇੰਡੀਆ ਦੇ ਵਿੱਚ ਹਾਈएस्ट ਕਨਵੈਕਸ਼ਨ ਰੇਟ ਹੈਗੀ ਨਾਲ ਦੀ ਨਾਲ ਫੋਕਸ ਪ੍ਰਾਪਰਟੀ ਫ੍ਰੀਜ਼ਿੰਗ ਤੇ ਤੇ ਰੀਹੈਬਿਲੀਟੇਸ਼ਨ ਆਫ ਵਿਕਟਿਮਸ ਤੇ ਰਿਹਾ ਹੈਗਾ तकरीबन 213 करोड़ ਦੀ ਪ੍ਰਾਪਰਟੀ 568 ਡਰਗ ਸਮਗਲਰਸ ਦੀ ਇਸ ਸਾਲ ਫ੍ਰੀਜ਼ ਕੀਤੀ ਗਈ ਜਿਹੜੀ ਕਿ ਅਗੇਨ ਸਾਰੇ ਦੇਸ਼ ਵਿੱਚ ਹਾਈਐਸਟ ਹੈਗੀ 73000 ਤੋਂ ਵੱਧ ਲੋਕਾਂ ਨੂੰ ਯਾ ਡੀ ਐਡਿਕਸ਼ਨ ਸੈਂਟਰ ਯਾ ਹੋਟ ਸੈਂਟਰ ਦੇ ਵਿੱਚ ਰੈਫਰ ਕੀਤਾ ਗਿਆ ਥਰੂ ਦੀ ਅਫਰਟਸ ਆਫ ਪੰਜਾਬ ਪੁਲਿਸ ਹੈਲਥ ਡਿਪਾਰਟਮੈਂਟ এডਿਕੇਸ਼ਨ ਡਿਪਾਰਟਮੈਂਟ ਦੇ ਨਾਲ ਮਿਲ ਕੇ ਪੰਜਾਬ ਪੁਲਿਸ ਨੇ ਡਰਗ ਟ੍ਰਾਫਿਕਿੰਗ ਦੇ ਖਿਲਾਫ ਜਿਹੜਾ ਯੁੱਧ ਹੈਗਾ ਉਸ ਨੂੰ ਨਿਰੰਤਰ ਇਸ ਸਾਲ جاری ਰੱਖਿਆ ਹੈ ਤੇ ਜ਼ੀਰੋ ਟੋਲਰੈਂਸ ਅਪਰੋਚ ਅਡਾਪਟ ਕੀਤੀ ਗਈ ਹੈ ਆਰਗੇਨਾਈਜ਼ਡ ਕ੍ਰਾਈਮ ਦੇ ਪ੍ਰਤੀ ਸਾਰੇ ਜਿਹੜੇ ਆਰਗੇਨਾਈਜ਼ਡ ਕ੍ਰਾਈਮ ਰਿਲੇਟਡ ਕੇਸਿਸ ਉੱਪ ਟ੍ਰੇਸ ਹੋਈ ਹੈਗੇ 992 ਜਿਹੜੇ ਪਰਸਨਸ ਦੀ ਅਰੈਸਟ ਹੋਈ ਹੈ 416 ਗੈਂਗਸਟਰ ਮੋਡਿਊਲਸ ਵਸਟ ਕੀਤੇ ਗਏ ਹੈਗੇ 252 ਵਹੀਕਲਸ ਤੇ 620 ਵੈਪਨਸ ਰਿਕਵਰ ਹੋਏ ਆ ਪੰਜਾਬ ਪੁਲਿਸ ਦਾ ਫੋਕਸ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ ਰੈੱਡ ਕਾਰਨਰ ਬਲੂ ਕਾਰਨਰ ਨੋਟਿਸਸ ਇਸ਼ੂ ਕਰਕੇ ਜਿਹੜੇ ਕ੍ਰਿਮੀਨਲਸ ਬਾਹਰ ਬੈਠੇ ਹੈਗੇ ਜਿਹੜੇ ਕ੍ਰਿਮੀਨਲ ਨੋਟਸ ਦੇ ਜਿਹੜੇ ਸਰਗਣੇ ਹੈਗੇ ਉਹਨਾਂ ਨੂੰ इंडिया ਲਿਆਂ ਦੇ ਵਿੱਚ ਕਾਫੀ ਹੱਦ ਤੱਕ ਸਫਲਤਾ ਪ੍ਰਾਪਤ ਹੋਈ ਹੈ ਤੇ ਕਈ ਨੋਟੇਬਲ ਲੋਕਾਂ ਨੂੰ ਇੰਡੀਆ ਦੇ ਵਿੱਚ ਰਿਪੋਰਟ ਕਰਾਇਆ ਗਿਆ ਹੈ ਆ ਓਵਰ ਆਲ ਕ੍ਰਾਈਮ ਦੇ ਵਿੱਚ ਰਿਡਕਸ਼ਨ ਰਿਹਾ ਹੈਗਾ ਐਸ ਕੰਪੇਅਰ ਟੂ 2024 ਮਰਡਰਸ ਜਿਹੜੇ ਉਹ 745 ਤੋਂ ਘੱਟ ਕਰ 680 ਕਿਡਨੈਪਿੰਗ ਐਂਡ ਅਬਡੈਕਸ਼ਨ 1770 ਤੋਂ ਰਿਡਿਊਸ ਹੋ ਕੇ 1583 ਰੇਪਸ ਹੈਵ ਕਮ ਡਾਊਨ ਫਰਮ 948 ਟੂ 944 스내ਚਿੰਗਸ ਹੈਵ ਰਿਡਿਊਸ ਫਰਮ 2312 ਟੂ 1806 ਕਾਰਸਪੋਂਡਿੰਗਲੀ ਡਿਟੈਕਸ਼ਨ ਰਿਲੇਟਡ ਕ੍ਰਾਈਮ ਦੇ ਵਿੱਚ ਇਨਕਰੀਜ਼ ਹੋਈ ਹੈ ਸ਼ੋਇੰਗ ਓਵਰਆਲ ਐਕਟੀਵਿਟੀ ਆਫ ਦਾ ਪੁਲਿਸ ਅੰਡਰ ਦਾ ਐਕਸਾਈਜ਼ ਐਕਟ ਐਨਡੀਪੀਐਸ ਐਕਟ ਇਵਨ ਆਰਮਸ ਐਕਟ ਜਿਹੜੇ ਆਰਮਸ ਐਕਟ ਦੇ ਅੰਦਰ 876 ਐਫਆਈਆਰਸ ਦਰਜ ਹੋਈਆਂ ਹੈ ਮੋਰ ਦੈਨ 400 ਸਮਾਲ ਵੈਪਨਸ ਹੈਵ ਬੀਨ ਰਿਕਵਰਡ ਜਿਹੜੇ ਅਕਰੋਸ ਦਾ ਇੰਟਰਨੈਸ਼ਨਲ ਬਾਰਡਰ ਜਿਹੜੇ ਪਾਕਿਸਤਾਨ ਤੋਂ ਸਮਗਲ ਕੀਤੇ ਗਏ ਓਵਰਆਲ ਲਾਅ ਐਂਡ ਆਰਡਰ ਸਿਚੁਏਸ਼ਨ ਹੈਜ਼ ਰਿਮੇਨਡ ਵੈਲ ਅੰਡਰ ਕੰਟਰੋਲ ਇੱਕ ਟੈਕਟ ਤੇ ਫਰਮਨੈਸ ਦੇ ਨਾਲ ਸਾਰੇ ਐਜੀਟੇਸ਼ਨਸ ਨੂੰ ਡੀਲ ਕੀਤਾ ਗਿਆ ਹੈ ਜਿਹੜੇ ਇੰਪੋਰਟੈਂਟ ਸਟੇਟ ਲੈਵਲ ਇਲੈਕਸ਼ਨਸ ਜ਼ਿਲ੍ਹਾ ਪੰਚਾਇਤ ਸਮਿਤੀ ਦੇ ਇਲੈਕਸ਼ਨਸ ਉਹਨਾਂ ਨੂੰ ਸਕਸੈਸਫੁਲੀ ਪੀਸਫੁਲੀ ਜਿਹੜਾ ਉਹਨਾਂ ਨੂੰ ਕੰਡਕਟ ਕਰਾਇਆ ਗਿਆ ਹੈ ਕਈ ਬਾਈ ਇਲੈਕਸ਼ਨਸ ਜਿਹੜੇ ਸਟੇਟ ਦੇ ਵਿੱਚ ਪੀਸਫੁਲੀ ਕਰਾਏ ਗਏ ਹੈਗੇ 174 ਕਾਸੋ ਸਪੈਸ਼ਲ ਆਪਰੇਸ਼ਨਸ ਡੂਰਿੰਗ ધイヤー ਹੈਵ ਬੀਨ ਹੈਲਡ ਵਿਚ ਹੈਵ ਯੀਲਡਡ ਅ ਲੋਟ ਆਫ ਪੋਜ਼ਿਟਿਵ ਰਿਜ਼ਲਟ ਪੰਜਾਬ ਪੁਲਿਸ ਅਲੋਂਗ ਵਿਦ ਅਦਰ ਸਟੇਕ ਹোলਡਰਸ ਆਫ ਸੋਸਾਇਟੀ ਤੇ ਪੰਜਾਬ ਸਰਕਾਰ ਦੇ ਦੂਜੇ ਡਿਪਾਰਟਮੈਂਟਸ ਦੇ ਨਾਲ ਮਿਲ ਕੇ ਫਰ ਅ ਰੀਲੀਫ ਵਿੱਚ ਇੱਕ ਅਹਿਮ ਬੋਮੀਟਾ ਜਿਹੜੀ ਪੰਜਾਬ ਪੁਲਿਸ ਨੇ ਨਿਭਾਈ ਹੈ ਤੇ ਲੋਕਾਂ ਨੂੰ ਰੀਲੀਫ ਮਟੀਰੀਅਲ ਜਿਹੜਾ ਡਿਸਟ੍ਰਿਬਿਊਟ ਕਰਨ ਦੇ ਵਿੱਚ ਤੇ ਸਟਬਲ ਬਰਨਿੰਗ ਦੇ ਇਨਸੀਡੈਂਟਸ ਇਸ ਸਾਲ ਜਿਹੜੇ ਹੈਗੇ ਪਿਛਲੇ ਸਾਲ ਤੋਂ 50% ਘਟੇ ਸੋ ਇੱਕ ਫਾਰਮਰਸ ਦੇ ਕੋਆਪਰੇਸ਼ਨ ਨਾਲ ਸਟੇਟ ਐਡਮਿਨਿਸਟ੍ਰੇਸ਼ਨ ਦੇ ਕੋਆਪਰੇਸ਼ਨ ਨਾਲ ਪੁਲਿਸ ਦੇ ਕੋਆਪਰੇਸ਼ਨ ਨਾਲ ਸਟਬਲ ਬਰਨਿੰਗ ਦੇ ਵਿੱਚ ਰਿਡਕਸ਼ਨ ਹੋਈ ਹੈ ਤੇ ਅਸੀਂ ਡਾਇਲ 112 ਦਾ ਜਿਹੜਾ ਇਨਫਰਾਸਟ੍ਰਕਚਰ ਹੈਗਾ ਉਸ ਨੂੰ ਇੰਪਰੂਵ ਕਰਦੇ ਹੋਏ ਉਸ ਦੇ ਵਿੱਚ 25 ਕਰੋੜ ਇਨਵੈਸਟ ਕੀਤਾ ਗਿਆ ਤੇ ਰਿਸਪੌਂਸ ਟਾਈਮ ਜਿਹੜਾ ਹੈਗਾ ਉਹ ਕਾਫੀ ਰਿਡਿਊਸ ਹੋ ਗਿਆ ਤੇ ਹੁਣ ਤੇਰਾ ਤੋਂ 14 ਮਿੰਟ ਦਾ ਰਿਸਪੌਂਸ ਟਾਈਮ ਹੈਗਾ 112 ਦੀ ਕਾਲਸ ਦਾ ਪੰਜਾਬ ਸਟੇਟ ਦੇ ਵਿੱਚ ਤੇ ਇਸ ਸਾਲ ਤਿੰਨ ਐਂਟੀ ਡਰੋਨ ਸਿਸਟਮਸ ਡਿਪਲੋਏ ਕੀਤੇ ਗਏ ਹੈਗੇ ਇੰਟਰਨੈਸ਼ਨਲ ਬਾਰਡਰ ਤੇ ਤਰਨਤਾਰਨ ਅੰਮ੍ਰਿਤਸਰ ਤੇ ਫਿਰੋਜ਼ਪੁਰ ਡਿਸਟ੍ਰਿਕਟ ਦੇ ਵਿੱਚ ਜਿਨ੍ਹਾਂ ਦੇ ਕਾਫੀ ਅੱਛੇ ਰਿਜ਼ਲਟ ਆਏ ਹਨ ਇਨ ਕੋਆਰਡੀਨੇਸ਼ਨ ਵਿਦ ਬੀਐਸਐਫ ਪੰਜਾਬ ਪੁਲਿਸ ਨੇ ਸੈਕੰਡ ਲਾਈਨ ਆਫ ਡਿਫੈਂਸ ਤੇ ਕੰਮ ਕੀਤਾ ਹੈਗਾ 2370 ਸੀਸੀਟੀਵੀ ਕੈਮਰਸ ਇੰਸਟਾਲ ਕੀਤੇ ਗਏ ਹੈਗੇ 720 ਲੋਕੇਸ਼ਨਸ ਤੇ ਤੇ ਜਿਹੜੀ ਇੱਕ ਇੰਟਰਨਲ ਸਿਕਿਉਰਿਟੀ ਗ੍ਰਿਡ ਹੈ ਉਸ ਨੂੰ ਮਜ਼ਬੂਤ ਕੀਤਾ ਗਿਆ ਹੈਗਾ ਵਿਦ ਕੋਆਪਰੇਸ਼ਨ ਆਫ ਆਲ ਸਿਕਿਉਰਿਟੀ ਏਜੰਸੀਜ਼ ਵੈਲਫੇਅਰ ਵੱਲ ਵੀ ਸਾਡਾ ਪੂਰਾ ਧਿਆਨ ਰਿਹਾ ਹੈ ਇਸ ਸਾਲ ਅਸੀਂ 38 ਕਰੋੜ ਦੇ ਇੰਸ਼ੋਰੈਂਸ ਕਲੇਮਸ ਜਿਹੜੇ ਉਹ ਰਿਲੀਜ਼ ਕਰਾਏ ਹੈਗੇ 11 ਕਰੋੜ ਦੇ ਫੰਡਸ ਵੈਲਫੇਅਰ ਲਈ ਇਨਫਰਾਸਟ੍ਰਕਚਰ ਫੈਸਿਲਿਟੀਆਂ ਕ੍ਰੀਏਟ ਕਰਨ ਲਈ ਪੰਜਾਬ ਪੁਲਿਸ ਨੇ ਸਪੈਂਡ ਕੀਤੇ ਹੈਗੇ ਤੇ 10 ਕਰੋੜ ਤੋਂ ਵੱਧ ਰਿਫੰਡੇਬਲ ਲੋਨਸ ਪੰਜਾਬ ਪੁਲਿਸ ਦੇ EMPLOYEES ਨੂੰ ਦਿੱਤੇ ਗਏ ਹੈਗੇ ਰੋਡ ਸੇਫਟੀ ਦੇ ਵਿੱਚ देयर हैज बीन ਅ ਰਿਡਕਸ਼ਨ ਇਨ ਫੈਟੈਲਿਟੀਆਂ ਆਲਸੋ 4829 2023 ਦੇ ਵਿੱਚ ਸੀਗੀਆਂ ਤੇ 4758 2024 ਦੇ ਵਿੱਚ ਹੋਈਆਂ ਤੇ ਰੋਡ ਐਕਸੀਡੈਂਟਸ ਦੇ ਵਿੱਚ ਵੀ ਟਿਕਲਾਈਨ ਹੋਇਆ ਹੈਗਾ ਇੱਕ ਇੰਟੈਲੀਜੈਂਟ ਸਿਟੀ ਸਰਵੇਲੈਂਸ ਐਂਡ ਟ੍ਰੈਫਿਕ ਮੈਨੇਜਮੈਂਟ ਸਿਸਟਮ ਹੈਲਥ ਇੰਟਰਡਿਊਸਡ ਇਨ ਮੁਹਾਲੀ ਤੇ ਉਸ ਤੋਂ ਬਾਅਦ ਜਲੰਧਰ ਦੇ ਵਿੱਚ ਵੀ ਪਾਇਲਟ ਪ੍ਰੋਜੈਕਟ ਇੰਟਰਡਿਊਸ ਕੀਤਾ ਗਿਆ ਹੈ ਜਿਸ ਦਾ ਪੋਜ਼ਿਟਿਵ ਅਸਰ ਹੋਇਆ ਹੈ ਸਾਈਬਰ ਫਰਾਡ ਦੇ ਵਿੱਚ ਟੋਟਲ ਡਿਫਰਾਡੇਡ ਅਮਾਉਂਟ ਜਿਹੜਾ 418 ਕਰੋੜ ਦੇ ਵਿੱਚ 80 ਕਰੋੜ ਦਾ ਜਿਹੜਾ ਲੀਨ ਅਮਾਉਂਟ ਫ੍ਰੀਜ਼ ਕਰਵਾਇਆ ਗਿਆ ਹੈ ਜਿਹੜਾ ਤਕਰੀਬਨ 19% ਆਫ ਡਿਫਰਾਡੇਡ ਅਮਾਉਂਟ ਹੈਗਾ ਏ ਇੰਡੀਆ ਦੇ ਵਿੱਚ 4th ਹਾਈest ਪਰਸੈਂਟੇਜ ਹੈ ਕਿ ਸਿਤਾ ਦੇ ਵਿੱਚ ਤੇ ਡਿਜੀਟਲ ਅਰੇਸਟ ਦੇ ਸਕੈਮਸ ਦੇ ਵਿੱਚ ਮਿਊਲ ਅਕਾਊਂਟਸ ਨੂੰ ਜੋ 300 ਮਿਊਲ ਅਕਾਊਂਟਸ ਨੂੰ ਨਿਟਰਲਾਈਜ਼ ਕੀਤਾ ਗਿਆ ਹੈਗਾ ਸੋ ਖਰਸ ਜ਼ਿਲ੍ਹੇ ਦੇ ਵਿੱਚ ਹੁਣ ਇੱਕ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਫੰਕਸ਼ਨ ਕਰ ਰਿਹਾ ਹੈ ਪੰਜਾਬ ਜਿਹੜਾ ਹੈਗਾ ਨਿਊ ਕ੍ਰਿਮੀਨਲ ਲਾਜ਼ ਦੇ ਵਿੱਚ ਨਿਆਂ ਸੇਤੂ ਜਿਹੜੀ ਐਪਲੀਕੇਸ਼ਨ ਹੈ ਕਿ ਉਹ ਸਭ ਤੋਂ ਪਹਿਲੇ ਗੋ ਲਾਈਫ ਪੰਜਾਬ ਦੇ ਵਿੱਚ ਕੋਈ ਸੀਗੀ ਤੇ ਸਟੇਟਾਂ ਦੇ ਵਿੱਚ ਤੇ ਪੰਜਾਬ ਨੇ ਈ ਸਾਕਸ਼ੀ ਐਪ ਦੇ ਵਿੱਚ 70000 ਤੋਂ ਵੱਧ ਜਿਹੜੇ ਕ੍ਰਾਈਮ ਸੀਨ ਵੀਡੀਓਜ਼ ਅਪਲੋਡ ਕੀਤੇ ਹੈਗੇ ਇੱਕ ਮਾਡਰਨ ਸਾਇੰਟੀਫਿਕ ਤੇ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਵੱਲ ਪੰਜਾਬ ਪੁਲਿਸ ਦਾ ਪੂਰਾ ਫੋਕਸ ਰਿਹਾ ਹੈ ਤੇ तकरीबन 20000 ਤੋਂ ਵੱਧ ਪੁਲਿਸ ਪਰਸਨਲ ਨੂੰ ਟ੍ਰੇਨ ਕੀਤਾ ਗਿਆ ਹੈਗਾ ਇਸ ਸਾਲ ਤਾਂ ਕਿ ਉਹਨਾਂ ਦੀ ਸਕਿੱਲ ਅਪਗ੍ਰੇਡੇਸ਼ਨ ਇਨ ਫੀਲਡਸ ਲਾਈਕ ਸਾਈਬਰ ਸਿਕਿਉਰਿਟੀ ਡਿਜੀਟਲ ਫੋਰੈਂਸਿਕਸ ਸੋ ਪੰਜਾਬ ਪੁਲਿਸ ਦਾ ਇੱਕ ਐਮਬੀਸ਼ਸ ਪਲਾਨ ਹੈ ਫੋਰਸ ਨੂੰ ਅਪਗ੍ਰੇਡ ਕਰਨ ਦਾ ਮਾਡਰਨਾਈਜ਼ ਕਰਨ ਦਾ ਤਾਂ ਕਿ ਜਿਹੜੀ ਮਾਡਰਨ ਪੁਲਿਸਿੰਗ ਦੇ ਚੈਲੰਜਸ ਨੂੰ ਪੰਜਾਬ ਪੁਲਿਸ ਆਉਣ ਵਾਲੇ ਦਿਨਾਂ ਚ 2026 ਦੇ ਵਿੱਚ ਪੂਰੀ ਤਰ੍ਹਾਂ ਜਿਹੜਾ ਹੈਗਾ ਉਹਨਾਂ ਨੂੰ ਫੇਸ